ਚੱਲੀ ਜਾਂਦਾ, ਠੀਕ ਹੈ। ਉਧਰ ਨੂੰ ਬਾਤ ਰੱਖੀ, ਇਹ ਇੱਥੇ ਰੱਖੀ। Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੀ ਹੀ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਸਾਡੇ ਪਿੰਡ ਦੀ ਹੋਣਹਾਰ ਧੀ ਨੇ ਜਿਵੇਂ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਤੇ ਪੰਜਾਬ ਦੇ ਵਿੱਚੋਂ ਦੂਸਰੀ ਪੋਜੀਸ਼ਨ ਹਾਸਲ ਕੀਤੀ। ਸਾਡੇ ਨਾਲ ਮੇਰੇ ਦੋਸਤ ਉਂਕਾਰ ਬਰਾੜ ਜੀ ਮੌਜੂਦ ਨੇ। ਉਹਨਾਂ ਨੇ ਜਦ ਇਹ ਗੱਲ ਨੂੰ ਸੁਣਿਆ ਵੀਡੀਓ ਦੇਖਣ ਤੋਂ ਬਾਅਦ, ਅੱਜ ਉਸ ਬੇਟੀ ਨੂੰ ਪਿੰਡ ਆ ਕੇ ਉਹਨਾਂ ਨੂੰ ਸਨਮਾਨਿਤ ਕਰਨ ਆਏ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਆਏ ਆ। ਗੱਲਬਾਤ ਕਰਦੇ ਹਾਂ ਬਰਾੜ ਸਾਹਿਬ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਜਦੋਂ ਪਤਾ ਲੱਗਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀ, ਅਜੇ ਜੀ ਨੇ ਸਾਨੂੰ ਦੱਸਿਆ ਕਿ ਸਾਡੇ ਜ਼ਿਲ੍ਹੇ ਦਾ ਮਾਣ ਸਾਡੀ ਬੇਟੀ, ਸਾਡੀ ਧੀ ਪ੍ਰਭਜੋਤ ਕੌਰ, ਜਿਹੜੀ ਗੁਰਵਿੰਦਰ ਸਿੰਘ ਦੀ ਬੇਟੀ ਹੈ, ਪਿੰਡ ਟੱਲੇਵਾਲ, ਜਿਹੜਾ ਵਿਧਾਨ ਸਭਾ ਹਲਕਾ ਮਹਿਲ ਕਲਾਂ ਤੇ ਅਕਾਲ ਅਕੈਡਮੀ ਟੱਲੇਵਾਲ ਤੋਂ ਹੀ ਪੜ੍ਹਦੀ ਆ। ਤੇ ਮੇਰੇ ਪਿੰਡ ਦਾ ਨੌਜਵਾਨ ਧੰਨਾ ਸਿੰਘ, ਜਿਹੜਾ ਇੱਥੇ ਪ੍ਰਿੰਸੀਪਲ ਵੀ ਰਿਹਾ, ਸਾਡਾ ਬਹੁਤ ਕਰੀਬੀ ਮਿੱਤਰ ਸੀ, ਅੱਜ ਉਹ ਸਾਡੇ 'ਚ ਸਰੀਰ ਕਰਕੇ ਨਹੀਂ ਰਹੇ, ਪਰ ਜਿਹੜੀ ਉਹਨਾਂ ਦੇ ਲਾਏ ਹੋਏ ਬੂਟੇ ਆ, ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਦੇ ਗੁਲਾਬ ਵਰਗੇ ਬੂਟਿਆਂ ਦੀ ਅੱਜ ਵੀ ਮਹਿਕ ਆਉਂਦੀ ਆ। ਜਦੋਂ ਅਸੀਂ ਪ੍ਰਭਜੋਤ ਕੌਰ ਨੂੰ ਮਿਲੇ ਆ, ਸਾਡੀ ਧੀ ਨੂੰ, ਤੇ ਸਾਨੂੰ ਧੰਨਾ ਸਿੰਘ ਦੀ ਇੱਥੋਂ ਮਹਿਕ ਆਈ ਆ। ਬਹੁਤ ਵੱਡੀ ਗੱਲ ਹੈ, ਅੱਜ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਰਹੇ ਆ। ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹਨਾਂ ਨੂੰ ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ। ਧੀਆਂ ਸਾਡਾ ਨਾਂ ਰੋਸ਼ਨ ਕਰਦੀਆਂ, ਸਾਡਾ ਨਾਂ ਬੁਲੰਦੀਆਂ ਤੇ ਲੈ ਕੇ ਜਾਂਦੀਆਂ। ਜਿਹੜੇ ਠੀਕ ਹੈ, ਪੁੱਤ ਬਿਨਾਂ ਕਹਿੰਦੇ ਪੁੱਤੀ ਗੰਢ ਨਹੀਂ ਪੈਂਦੀ, ਬਾਣੀ ਦੇ ਵਿੱਚ ਕਹਿੰਦੇ ਆ ਜਿੰਨਾ ਚਿਰ ਘਰ ਦੇ ਵਿੱਚ ਪੁੱਤ ਨਹੀਂ ਹੁੰਦਾ। ਤੇ ਪਰ ਜਿਹੜੀ ਧੀ ਹੈ, ਮਾਪਿਆਂ ਦਾ ਦੁੱਖ ਸੁੱਖ ਤਾਂ ਧੀ ਜਿਹੜੀ ਸੁਣਦੀ ਆ। ਜਦੋਂ ਵਿਆਹੀ ਜਾਂਦੀ ਆ, ਉਹਦਾ ਉਦੋਂ ਦੋ ਗੁਣੇ ਵੱਧ ਉਹ ਪਿਆਰ ਵੱਧ ਜਾਂਦਾ ਆਪਦੇ ਮਾਂ-ਬਾਪ ਦੇ ਨਾਲ। ਤੇ ਅੱਜ ਸਾਡੀ ਧੀ ਬਰਨਾਲੇ ਜ਼ਿਲ੍ਹੇ 'ਚੋਂ ਫਸਟ ਆਈ ਆ, ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਆਈ ਆ। ਇੱਕ ਬਹੁਤ ਵੱਡਾ ਮਾਣ ਸਾਨੂੰ ਕਹਿ ਸਕਦੇ ਹਾਂ ਸਾਡੇ ਬਰਨਾਲੇ ਜ਼ਿਲ੍ਹੇ ਦਾ ਕਿ ਪ੍ਰਭਜੋਤ ਕੌਰ ਨੇ ਸਾਨੂੰ ਮਾਣ ਬਖਸ਼ਿਆ। ਤੇ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਸਾਰੇ ਜਾਣੇ, ਸਾਡੀ ਫੌਜ ਖੜੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਲਖਵੀਰ ਸਿੰਘ ਖੜੇ ਆ, ਭਾਈ ਗੁਰਪ੍ਰੀਤ ਸਿੰਘ ਜੀ ਫੂਲੇ ਵਾਲਾ, ਭਾਈ ਗੁਰਮੇਲ ਸਿੰਘ ਜੀ ਭਦੌੜ, ਇਹ ਬਾਪੂ ਜੀ ਖੜੇ ਆ। ਅਸੀਂ ਤਾਂ ਇੱਕ ਅਰਦਾਸ ਕਰ ਸਕਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਇਹ ਸਾਡੀ ਧੀ ਨੂੰ ਬੁਲੰਦੀਆਂ ਤੇ ਲੈ ਕੇ ਜਾਵੇ, ਇਹ ਖੇਡਾਂ ਦੇ ਵਿੱਚ ਨਾਂ ਰੋਸ਼ਨ ਕਰੇ, ਪੜ੍ਹਾਈ ਦੇ ਵਿੱਚ ਨਾਂ ਰੋਸ਼ਨ ਕਰੇ, ਆਪਣੇ ਮਾਂ-ਬਾਪ ਦਾ, ਸਰਦਾਰ ਗੁਰਵਿੰਦਰ ਸਿੰਘ ਦਾ ਸਿਰ ਉੱਚਾ ਕੀਤਾ। ਭਾਵੇਂ ਕਿ ਅੱਜ ਠੀਕ ਆ, ਮੈਂ ਸਾਰਿਆਂ ਨੂੰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੁਛ ਧੀਆਂ ਸਾਡਾ ਸਿਰ ਵੀ ਨੀਵਾਂ ਕਰ ਰਹੀਆਂ, ਪਰ ਇਸ ਧੀ ਤੋਂ ਸਾਡੇ ਉਹ ਕੁੜੀਆਂ ਨੂੰ ਵੀ ਸਿੱਖਣਾ ਚਾਹੀਦਾ ਵੀ ਅਸੀਂ ਆਪਣੇ ਮਾਂ-ਬਾਪ ਦਾ ਜਿਹੜਾ ਸਿਰ ਆ ਉੱਚਾ ਕਰੀਏ, ਅਸੀਂ ਪੜ੍ਹਾਈ ਦੇ ਵਿੱਚ ਪੜ੍ਹੀਏ। ਜਿੱਥੇ ਪੜ੍ਹਾਈ ਬਹੁਤ ਜ਼ਰੂਰੀ ਆ, ਉੱਥੇ ਬਾਣੀ ਪੜ੍ਹਨੀ ਵੀ ਬਹੁਤ ਜ਼ਰੂਰੀ ਆ। ਬਾਣੀ ਤੇ ਬਾਣੇ ਦੇ ਵੀ ਸਾਨੂੰ ਧਾਰਨੀ ਹੋਣਾ ਚਾਹੀਦਾ, ਕਿਉਂਕਿ ਬਾਣੀ ਸਾਨੂੰ ਸਿੱਧਾ ਰਸਤਾ ਦਿਖਾਉਂਦੀ ਆ।
ਜੇ ਅਸੀਂ ਬਾਣੀ ਪੜ੍ਹਾਂਗੇ ਫੇਰ ਹੀ ਸਾਡੇ ਜਿਹੜੇ ਅਸੀਂ ਅੱਜ ਅਸੀਂ ਸਾਰੇ ਪੰਜਾਂ ਤੱਤਾਂ ਦੇ ਵਿੱਚ ਮਲੀਨ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸੇ ਬੈਠੇ ਆ, ਇਹ ਬਾਣੀ ਸਾਨੂੰ ਇਹਨਾਂ ਦੇ ਵਿੱਚੋਂ ਅਜੇ ਜੀ ਕੱਢਦੀ ਆ। ਬਹੁਤ ਵੱਡਾ ਤੁਹਾਡੇ ਚੈਨਲ ਦਾ ਉਪਰਾਲਾ ਜਿਹੜਾ Janta di awaz channel ਲੈ ਕੇ ਤੁਸੀਂ ਹਰ ਦੁੱਖ ਸੁੱਖ 'ਚ ਖੜ੍ਹਦੇ ਹੋ। ਕੋਈ ਧੀ ਪਹਿਲੇ ਨੰਬਰ 'ਤੇ ਆਉਂਦੀ ਹੈ, ਕਿਸੇ ਧੀ ਨਾਲ ਧੱਕਾ ਹੁੰਦਾ ਜਾਂ ਕਿਸੇ ਨੌਜਵਾਨ ਨਾਲ ਧੱਕਾ ਹੁੰਦਾ, ਤੁਹਾਡਾ ਚੈਨਲ ਉੱਥੇ ਪਹਿਲ ਦੇ ਆਧਾਰ 'ਤੇ ਆ ਕੇ ਖੜ੍ਹਦਾ। ਅਸੀਂ ਤੁਹਾਨੂੰ ਵੀ ਵਧਾਈ ਦਿੰਦੇ ਹਾਂ ਵੀ ਤੁਸੀਂ ਸਾਨੂੰ ਇਸ ਧੀ ਦੇ ਕੋਲੇ ਪਹੁੰਚਾਇਆ, ਸਾਨੂੰ ਦਰਸ਼ਨ ਕਰਾਏ ਇਸ ਪਰਿਵਾਰ ਦੇ। ਬਹੁਤ ਵੱਡੀ ਗੱਲ ਆ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਬਰਾੜ ਸਾਹਿਬ, ਆਪਾਂ ਗੱਲ ਕਰਦੇ ਹਾਂ ਕਿ ਵੀ ਐਸੀਆਂ ਅੱਜ ਹੋਰ ਵੀ ਬਹੁਤ ਧੀਆਂ ਨੇ ਜਿਹੜੀਆਂ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੀਆਂ ਨਾ, ਕਈ ਵਾਰ ਉੱਥੇ ਛੋਟੀ ਸੋਚ ਕਰਕੇ ਕਹਿ ਸਕਦੇ ਹਾਂ ਜਾਂ ਕਿੱਦਾਂ ਵੀ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਨਹੀਂ ਦਿੱਤਾ ਜਾਂਦਾ।
ਇਹਦੇ 'ਚ ਅਜੇ ਜੀ ਦੋ ਗੱਲਾਂ ਨੇ। ਸਾਡੇ ਭਦੌੜ ਤੋਂ ਇੱਕ ਲੜਕੀ ਆਉਂਦੀ ਹੁੰਦੀ ਹੈ, ਉਹਦਾ ਨਾਂ ਪੂਜਾ। ਗਰੀਬੀ ਵੀ ਇੱਕ ਸਜ਼ਾ। ਜਿਹੜੇ ਗਰੀਬ ਪਰਿਵਾਰਾਂ ਦੀਆਂ ਧੀਆਂ ਨੇ ਉਹਨਾਂ ਦੀ ਨਾ ਅੱਜ ਠੀਕ ਅੱਜ ਲੋਕਾਂ ਕੋਲੇ ਬੜੀ ਮਾਇਆ ਪਈ ਆ, ਉਹਨਾਂ ਕੋਲੇ ਖਰਚਣ ਦਾ ਟਾਈਮ ਨਹੀਂ। ਜਿਹੜੀਆਂ ਧੀਆਂ ਅੱਗੇ ਵਧਣ ਵਾਲੀਆਂ, ਜਿਹੜੀਆਂ ਚੰਗੇ ਨੰਬਰ ਵੀ ਲੈ ਸਕਦੀਆਂ ਪਰਿਵਾਰਾਂ ਦੀਆਂ, ਅਤੇ ਉਹਨਾਂ ਦੀ ਸਾਨੂੰ ਆਰਥਿਕ ਤੌਰ 'ਤੇ ਵੀ ਮਦਦ ਕਰਨੀ ਚਾਹੀਦੀ ਹੈ। ਬਹੁਤ ਵਿੱਚ ਇਹੋ ਜਿਹੀਆਂ ਧੀਆਂ ਜਿਹੜੀਆਂ ਅੱਜ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦੀਆਂ, ਪਰ ਉਹਨਾਂ ਦੇ ਮਾਂ-ਬਾਪ ਕੋਲੇ ਪੈਸਾ ਨਹੀਂ। ਜਿਹੜੇ NRI ਭਰਾ ਬਾਹਰ ਬੈਠੇ ਆ, ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ ਸਾਡੇ ਕੋਲੇ ਪੈਸਾ ਕਿੰਨਾ, ਅਤੇ ਅੱਜ ਅਸੀਂ ਇਹੋ ਜਿਹੇ ਪਰਿਵਾਰਾਂ ਦੀ ਸਾਨੂੰ ਮਦਦ ਵੀ ਕਰਨੀ ਚਾਹੀਦੀ ਹੈ, ਕਿਉਂਕਿ ਮਹਾਰਾਜ ਨੇ ਕਿਹਾ ਸੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਜੇ ਅਸੀਂ ਉਹੀ ਗੋਲਕ ਗਰੀਬਾਂ ਲਈ ਖੋਲ੍ਹਾਂਗੇ ਤਾਂ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਮਹਾਰਾਜ ਇਹ ਵੀ ਗੱਲ ਕਹਿੰਦੇ ਆ, ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੂ ਜਾਈ। ਬਹੁਤ ਪਰਿਵਾਰਾਂ ਕੋਲੇ ਮਾਇਆ ਵੀ ਹੈਗੀ ਆ, ਅਤੇ ਜਿਹੜੀ ਡਿਊਟੀ ਬਣਦੀ ਸੀ ਉਹ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਸੀ ਅਜੇ ਜੀ। ਜੇ ਅੱਜ ਸ਼੍ਰੋਮਣੀ ਕਮੇਟੀ ਆਪਦੀ ਜ਼ਿੰਮੇਵਾਰੀ ਨਿਭਾਉਂਦੀ, ਅੱਜ ਦਵਾਈ ਅਤੇ ਪੜ੍ਹਾਈ ਪੰਜਾਬ ਦੇ ਵਿੱਚ ਫਰੀ ਕੀਤੀ ਜਾਂਦੀ, ਤਾਂ ਸਾਨੂੰ ਅੱਜ ਡੇਰਿਆਂ ਨਾਲ ਲੜਨ ਦੀ ਲੋੜ ਨਹੀਂ ਸੀ। ਅੱਜ ਸਾਨੂੰ ਨਾ ਤਾਂ ਅੱਜ ਭੰਡਾਰਾਂ ਵਾਲੇ ਨਾਲ ਲੜਨ ਦੀ ਲੋੜ ਸੀ, ਨਾ ਨੂਰ ਮਹਿਲੀਏ ਨਾਲ ਲੜਨ ਦੀ ਲੋੜ ਸੀ, ਨਾ ਸਾਨੂੰ ਸੌਦਾ ਸਾਧ ਨਾਲ ਲੜਨ ਦੀ ਲੋੜ ਸੀ, ਕਿਉਂਕਿ ਉਹਨਾਂ ਨੇ ਗੁਰੂ ਪਾਤਸ਼ਾਹ ਨੇ ਜੋ ਸਾਨੂੰ ਪਹਿਲੀ ਪਾਤਸ਼ਾਹੀ ਨੇ ਗੱਲ ਸਿਖਾਈ ਆ ਕਿ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਦਸੌਂਧ ਕੱਢਣਾ, ਉਹ ਤਾਂ ਕੱਢ ਰਹੇ ਆ, ਪਰ ਸਾਡੇ ਵਾਲੇ ਆ ਜਿਹੜੇ ਉਹ ਕੱਢ ਨਹੀਂ ਰਹੇ, ਉਹ ਪਰਿਵਾਰਾਂ ਦੀ ਸਾਰ ਨਹੀਂ ਲੈ ਰਹੇ। ਅੱਜ ਜਿਹੜੇ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਜਿਹੜੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਪਰਿਵਾਰਾਂ ਦੀਆਂ, ਜੇ ਭਾਈ ਜੀਵਨ ਸਿੰਘ ਦੀ ਗੱਲ ਲੈ ਲਈਏ, ਰਮਦਾਸ ਭਗਤ ਜੀ ਦੀ ਗੱਲ ਲੈ ਲਈਏ, ਵੀ ਜਿਨ੍ਹਾਂ ਨੇ ਬੜਾ ਵੱਡਾ ਫਲਸਫਾ ਸਾਨੂੰ ਸਿਖਾਇਆ, ਅੱਜ ਉਹਨਾਂ ਦੇ ਪਰਿਵਾਰਾਂ ਚੋਂ ਧੀਆਂ ਜਿਹੜੀਆਂ ਰੁਲ ਰਹੀਆਂ, ਮਾਂ-ਬਾਪ ਰੁਲ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਇੱਕ ਬਾਣੇ ਵਾਲਾ ਨਿਹੰਗ ਸਿੰਘ ਬਾਣੇ ਦੇ ਉਹਦਾ ਧਾਰਨੀ ਕੀਤਾ ਹੋਇਆ ਅਤੇ ਆਪਣੇ ਮਾਂ-ਬਾਪ ਨੂੰ ਕੁੱਟ ਰਿਹਾ। ਅਤੇ ਉਹੋ ਜਿਹੇ ਲੋਕਾਂ ਨੂੰ ਵੀ ਸਾਨੂੰ ਇਹ ਗੱਲ ਸਬਕ ਲੈਣੀ ਚਾਹੀਦੀ ਹੈ ਵੀ ਸਾਨੂੰ ਅਸੀਂ ਆਪਣੀਆਂ ਧੀਆਂ ਨੂੰ ਪੜ੍ਹਾਈਏ, ਮਾਂ-ਬਾਪ ਦੀ ਸੇਵਾ ਕਰੀਏ, ਆਪਣੀ ਮਾਂ ਦੀ ਸੇਵਾ ਕਰੀਏ, ਪਿਓ ਦੀ ਸੇਵਾ ਕਰੀਏ, ਸਾਨੂੰ ਧੱਕਾ ਨਹੀਂ ਕਰਨਾ ਚਾਹੀਦਾ। ਇਸ ਕਰਕੇ ਅੱਜ ਸਾਨੂੰ ਲੋੜ ਆ, ਸਮੇਂ ਅਨੁਸਾਰ ਲੋੜ ਹੈ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਗਰੀਬ ਪਰਿਵਾਰਾਂ ਦੀ ਸਾਰ ਜ਼ਰੂਰ ਲਵੇ। ਜਿੱਥੇ ਅੱਜ ਨਵਜੋਤ ਕੌਰ ਮਤਲਬ ਲੰਬੀ ਇੱਕ ਪੰਜਾਬ ਦੀ ਧੀ ਆ, ਉਹਨੇ ਦੇਸਾਂ ਵਿਦੇਸਾਂ ਦੇ ਵਿੱਚ ਇੱਕ ਆਮ ਘਰ ਚੋਂ ਉੱਠ ਕੇ ਉਹਨੇ ਇੱਕ ਨਾਮ ਰੋਸ਼ਨ ਕੀਤਾ, ਉਹ ਵਧੀਆ ਪੜ੍ਹ ਰਹੀ ਆ। ਉੱਥੇ ਹੋਰ ਵੀ ਕੁੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਪੜ੍ਹਨਾ ਚਾਹੁੰਦੀਆਂ, ਜਿਨ੍ਹਾਂ ਕੋਲੇ ਅੱਜ ਪੈਸਾ ਨਹੀਂ, ਉਹ ਸਾਨੂੰ ਗੁਰੂ ਘਰਾਂ ਦੇ ਵਿੱਚੋਂ ਜ਼ਰੂਰ ਜਿਹੜਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਮਹਾਰਾਜ ਨੇ ਕਿਹਾ ਸੀ, ਉਹਨਾਂ ਲਈ ਖੋਲ੍ਹਣਾ ਚਾਹੀਦਾ। ਅੱਜ ਇੱਕ ਹੀ ਪਰਿਵਾਰ 103 ਸਾਲ ਹੋ ਗਿਆ ਲੁੱਟ ਰਿਹਾ।
ਤੇ ਉਹ ਫੇਰ ਹੀ ਉਹਦੇ 'ਚ ਬਦਲ ਆਊਗਾ। ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਬਦਲ ਲੈ ਕੇ ਆਓ, ਮੂਹਰੇ ਇਲੈਕਸ਼ਨ ਆ ਜਾਣੀ ਆ ਸ਼੍ਰੋਮਣੀ ਕਮੇਟੀ ਦੀ। ਚੰਗੇ ਲੋਕਾਂ ਕੋਲੇ ਜੇ ਗੁਰੂ ਘਰਾਂ ਦਾ ਪ੍ਰਬੰਧ ਹੋਊਗਾ, ਫੇਰ ਇਹੋ ਜਿਹੇ ਪਰਿਵਾਰਾਂ ਦੀ ਸਾਰ ਆਪਾਂ ਲੈ ਸਕਾਂਗੇ।
ਬਰਾੜ ਸਾਹਿਬ, ਇੱਕ ਗੱਲ ਹੋਰ ਵੀ ਆਪਾਂ ਕਰਦੇ ਹਾਂ, ਜਿਹੜਾ ਇਹ ਪਿੰਡ ਟੱਲੇਵਾਲ ਖੁਰਦ ਹੈ, ਇੱਥੋਂ ਇਹ ਪਹਿਲੀ ਕੁੜੀ ਪ੍ਰਭਜੋਤ ਕੌਰ ਆ ਜਿਹਨੇ ਅਚੀਵਮੈਂਟ ਕੀਤੀ ਆ ਪੂਰੇ ਪਿੰਡ ਦੇ ਵਿੱਚੋਂ ਜੀ, ਪਹਿਲੇ ਨੇ ਜੀ।
ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ।
ਉਹ ਵੀ ਜੀ ਗਰੀਬ ਆ, ਜ਼ਮੀਨ ਪੋਰਾ ਨਹੀਂ ਇਹਦੇ ਕੋਲ।
ਤੇ ਇਹ ਬਾਪੂ ਜੀ ਜਿਵੇਂ ਦੱਸ ਰਹੇ ਆ ਵੀ ਗਰੀਬ ਸਿੱਖ ਹੈ, ਤੇ ਬਹੁਤ ਵੱਡੀ ਗੱਲ ਹੈ।
ਗਰੀਬ ਘਰ ਦੀ ਕੁੜੀ ਆ।
ਸਾਨੂੰ ਇਹਨਾਂ ਦੇ ਮਗਰ ਖੜਨਾ ਚਾਹੀਦਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਸਾਡੀ ਧੀ ਦੇ ਮਗਰ ਅਸੀਂ ਜਿੰਨੇ ਕੁ ਜੋਗੇ ਆ, ਸਾਨੂੰ ਉਹਦੇ ਹੌਸਲਾ ਅਫਜ਼ਾਈ ਤੌਰ ਤੇ ਮੈਂ NRI ਵੀਰ ਬਹੁਤ ਬੈਠੇ ਆ, ਪਰਿਵਾਰ ਇਹੋ ਜਿਹੇ ਤਕੜੇ ਤਕੜੇ, ਟੱਲੇਵਾਲ 'ਚ ਵੀ ਬਹੁਤ ਇਤਿਹਾਸਕ ਪਰਿਵਾਰ ਹੈਗੇ ਆ, ਇਹ ਨਹੀਂ ਬਹੁਤ NRI ਨੌਜਵਾਨ ਹੈਗੇ ਆ। ਮੈਂ ਦੇਖਿਆ ਵੀ ਤੁਹਾਡੇ ਪਿੰਡ ਦੀ ਜਿਹੜੇ ਵੱਡਾ ਟੱਲੇਵਾਲ ਪਿੰਡ ਆ, ਉਹਦੀ ਨੁਹਾਰ ਬਦਲੀ ਆ, ਛੱਪੜਾਂ ਨੂੰ ਝੀਲਾਂ ਦੇ ਵਿੱਚ ਤਬਦੀਲ ਕਰਤਾ, ਬੜਾ ਵਧੀਆ ਕੰਮ ਕਰ ਰਹੇ ਨੇ। ਜਿੱਥੇ ਉਹ ਕੰਮ ਕਰ ਰਹੇ ਆ ਤੇ ਇਹੋ ਜਿਹੇ ਬੱਚਿਆਂ ਦੀ ਵੀ ਸਾਨੂੰ ਸਾਰ ਲੈਣੀ ਚਾਹੀਦੀ ਆ, ਬਹੁਤ ਜ਼ਰੂਰੀ ਆ। ਜੇ ਅਸੀਂ ਸਾਰ ਨਾ ਲਵਾਂਗੇ ਤਾਂ ਫਿਰ ਇਹਨਾਂ ਦੀ ਸਾਰ ਲਊਗਾ ਕੌਣ ਆ? ਠੀਕ ਹੈ, ਸਿੱਖ ਸਾਡੇ ਕੋਈ ਭੀਖ ਨਹੀਂ ਮੰਗਦੇ, ਸਿੱਖ ਸਾਡੀ ਮੰਗ ਤੇ ਨਹੀਂ ਹੈਗੇ, ਅਸੀਂ ਕਿਸੇ ਤੋਂ ਮੰਗਦੇ ਨਹੀਂ, ਪਰ ਜੋ ਐਜ ਏ ਡਿਊਟੀ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਆ, ਸਾਨੂੰ ਇਸ ਪਰਿਵਾਰਾਂ ਦੀ ਡਿਊਟੀ ਜ਼ਰੂਰ ਨਿਭਾਉਣੀ ਚਾਹੀਦੀ ਹੈ, ਮਦਦ ਕਰਨੀ ਚਾਹੀਦੀ ਹੈ।
ਹਾਂਜੀ, ਠੀਕ ਹੈ ਜੀ। ਇਹ ਸੀਗੇ ਸਾਡੇ ਨਾਲ ਬਰਾੜ ਸਾਹਿਬ। ਗੱਲਬਾਤ ਕਰਦੇ ਹਾਂ, ਬਾਪੂ ਜੀ ਵੀ ਕੁਝ ਕਹਿਣਾ ਚਾਹੁੰਦੇ ਜੀ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਤਾਂ ਇਉਂ ਕਹਿੰਦੇ ਵੀ ਗਰੀਬ ਘਰ ਦੀ ਧੀ ਆ, ਸਭ ਕੁ ਜ਼ਮੀਨ ਹੈ ਨਹੀਂ ਇਹਦੇ ਕੋਲ, ਮਦਦ ਚਾਹੀਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸਾਡੇ ਅਕੈਡਮੀ 'ਚ ਸੰਤ ਸਾਰਿਆਂ ਨੂੰ ਪੜ੍ਹਾਈ ਘੱਟ ਆ, ਸੰਤ ਮਦਦ ਕਰਦੇ ਜ਼ਰੂਰ ਆ ਪੜ੍ਹਨ ਵਾਲਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੋਰ ਬੰਦਿਆਂ ਨੂੰ ਵੀ ਚਾਹੀਦੀ ਆ।
ਹਾਂਜੀ, ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਮੌਜੂਦ ਹੈ, ਲੜਕੀ ਦੇ ਚਾਚਾ ਜੀ ਵੀ ਸਾਡੇ ਨਾਲ ਹੈਗੇ ਆ। ਆਪਾਂ ਗੱਲਬਾਤ ਕਰਾਂਗੇ ਕਿ ਅੱਜ ਪ੍ਰਭਜੋਤ ਕੌਰ ਨੇ ਪੂਰੇ ਪੰਜਾਬ ਦੇ ਵਿੱਚ ਅਚੀਵਮੈਂਟ ਕੀਤੀ ਆ, ਤਾਂ ਉਹਨਾਂ ਨੂੰ ਕਿੰਨੀ ਖੁਸ਼ੀ ਹੋਈ ਆ। ਹਾਂਜੀ,
ਵਾਹਿ ਖਾਲਸਾ ਵਾਹਿ ਫਤਿਹ ਜੀ। ਬਹੁਤ ਖੁਸ਼ੀ ਦੀ ਗੱਲ ਆ ਜੀ, ਬਹੁਤ ਵਧੀਆ ਬੱਚੀ ਨੰਬਰ ਵੀ ਲੈਂਦੀ ਆ ਜੀ, ਸਾਰੇ ਕਾਹੇ 'ਚੋਂ ਫਸਟ ਆ, ਸਿਆਣੀ ਵੀ ਬਹੁਤ ਜ਼ਿਆਦਾ ਆ ਅਤੇ ਪਰਿਵਾਰ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੀ ਹੈ ਜੀ। ਹਾਂਜੀ।
ਜਿੱਥੇ ਆਪਾਂ ਗੱਲ ਤੁਹਾਡੇ ਪਰਿਵਾਰ ਦੀ ਕਰਦੇ ਹਾਂ, ਤੁਹਾਡੇ ਲਾਣੇ ਦੀ ਕਰਦੇ ਹਾਂ, ਉੱਥੇ ਤੁਹਾਡੇ ਟੱਲੇਵਾਲ ਖੁਰਦ ਦੇ ਵਿੱਚੋਂ ਪਹਿਲੀ ਪ੍ਰਭਜੋਤ ਕੌਰ ਆ ਜਿਹਨੇ ਪਿੰਡ ਦੇ ਨਾਲ ਨਾਲ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਜੀ।
ਹਾਂਜੀ ਹਾਂਜੀ, ਇਹ ਹੈਗਾ ਜੀ ਪਿੰਡ ਟੱਲੇਵਾਲ ਖੁਰਦ ਚੋਂ ਹੀ, ਟੱਲੇਵਾਲ ਚੋਂ ਵੀ ਪਹਿਲੀ ਆਈ ਇਹ ਬੇਟੀ ਜਿਹੜੀ ਫਸਟ ਆਈ ਹੈ ਜੀ।
ਠੀਕ ਹੈ ਜੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ। ਮਹਾਂਪੁਰਸ਼ਾਂ ਦਾ ਬਹੁਤ ਵਧੀਆ ਸਤਿਕਾਰ ਕਰਦੇ ਜੀ ਮਹਾਂਪੁਰਸ਼ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸੀਗੇ ਪ੍ਰਭ ਦੇ ਚਾਚਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰਭ ਦੇ ਨਾਲ ਵੀ ਅੱਜ ਉਹਨਾਂ ਦੇ ਘਰ ਆ ਕੇ ਮੇਰੇ ਦੋਸਤ ਪਹਿਲਾਂ ਵੀ ਸਾਡੇ ਇੱਥੋਂ ਨਗਰ ਪੰਚਾਇਤ ਨੇ ਉਹਨਾਂ ਦਾ ਸਨਮਾਨ ਕੀਤਾ। ਪੂਰੇ ਪਰਿਵਾਰ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਜਦ ਬੱਚਾ ਜ਼ਿੰਦਗੀ ਵਿੱਚ ਅੱਗੇ ਵੱਧਦਾ, ਅੱਗੇ ਜ਼ਿੰਦਗੀ 'ਚ ਬੜਾਵਾ ਦਿੰਦਾ ਕਿ ਉਹ ਕਾਮਯਾਬ ਹੁੰਦਾ ਹੈਗਾ। ਹਾਂਜੀ ਪ੍ਰਭ, ਕਿਵੇਂ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗਦਾ ਜੀ।
ਖੁਸ਼ੀ ਹੁੰਦੀ ਹੈ?
ਹਾਂਜੀ।
ਹਾਂਜੀ, ਪੂਰੇ ਪਰਿਵਾਰ ਦਾ ਨਾਮ ਰੋਸ਼ਨ ਹੋਇਆ ਅੱਜ, ਹੈ ਨਾ?
ਹਾਂਜੀ। ਹਾਂਜੀ ਹੋਇਆ।
ਠੀਕ ਹੈ। ਅਤੇ ਕੀ ਸੰਦੇਸ਼ ਦੇਣਾ ਚਾਹੋਗੇ? ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਅੱਗੇ ਵਧਣਾ ਚਾਹੁੰਦੀਆਂ ਨੇ, ਪਰ ਕਈ ਵਾਰੀ ਸੋਚ ਕਰਕੇ ਕਹਿ ਸਕਦੇ ਹਾਂ ਘਰ ਦੇ ਮਾੜੇ ਹਾਲਾਤਾਂ ਕਰਕੇ ਅੱਗੇ ਨਹੀਂ ਵਧ ਪਾਉਂਦੇ।
ਘਰਦਿਆਂ ਨੂੰ ਪਹਿਲ ਦੇਣੀ ਚਾਹੀਦੀ ਹੈ ਵੀ ਅੱਗੇ ਵਧਣ ਦੇਣ ਉਹਨਾਂ ਨੂੰ, ਬਾਕੀ ਉਹਨਾਂ ਨੂੰ ਆਪ ਵੀ ਮਾੜਾ ਮੋਟਾ ਅੱਗੇ ਆਉਣਾ ਚਾਹੀਦਾ।
ਹੂੰ ਜੇਕਰ ਉਹ ਆਪਣੀ ਮਿਹਨਤ ਕਰਦੇ ਤਾਂ ਉਹਨੂੰ ਰਸਤਾ ਖੁਦ ਮਿਲ ਜਾਂਦਾ।
ਹਾਂਜੀ, ਮਿਲਦਾ, ਜ਼ਰੂਰ ਮਿਲਦਾ ਗਾ।
ਸਾਡੇ ਨਾਲ ਪ੍ਰਭ ਦੇ ਦਾਦੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮਾਤਾ, ਆ ਜਾਓ ਜੀ। ਤੁਹਾਡੀ ਪੋਤੀ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਨਾ ਤੁਹਾਡੇ ਲਾਣੇ ਦਾ, ਕੀ ਕਹੋਗੇ?
ਹਾਂ ਪੁੱਤ, ਬਹੁਤ ਖੁਸ਼ੀ ਹੋਈ ਹੈ ਸਾਨੂੰ, ਬਹੁਤ ਖੁਸ਼ੀ ਹੋਈ ਹੈ ਪੁੱਤ ਸਾਨੂੰ ਪ੍ਰਭਜੋਤ ਦੀ।
ਹਾਂਜੀ।
ਹਾਂ, ਬਹੁਤ ਸਿਆਣੀ ਲੜਕੀ ਹੈ ਜੀ, ਸਾਡਾ ਵੀ ਮਨ ਖੁਸ਼ ਹੈ ਅਤੇ ਭੈਣਾਂ ਭਾਈਆਂ ਦਾ ਵੀ, ਪਰਿਵਾਰ ਦਾ ਸਾਰੇ ਦਾ ਮਨ ਖੁਸ਼ ਹੈਗਾ। ਹਾਂਜੀ।
ਆ ਜਾਓ ਭੈਣੇ। ਪ੍ਰਭ ਦੇ ਮਾਤਾ ਜੀ ਵੀ ਸਾਡੇ ਨਾਲ ਹੈਗੇ ਨੇ, ਪਰ ਇੱਥੇ ਤੁਹਾਨੂੰ ਅਸੀਂ ਇੱਥੇ ਦੱਸ ਦਈਏ ਕਿ ਪ੍ਰਭ ਦੇ ਮਾਤਾ ਜੀ ਘਰ ਨੇ, ਪਰ ਇਹਨਾਂ ਦੇ ਫਾਦਰ ਸਾਹਿਬ ਅੱਜ ਮਿਹਨਤ ਮਜ਼ਦੂਰੀ ਕਰਦੇ ਨੇ। ਉਹ ਖੇਤਾਂ ਵਿੱਚ ਜਿਵੇਂ ਆਪਾਂ ਕਹਿੰਦੇ ਤੂੜੀ ਬਣਾਉਣ ਗਏ ਨੇਗੇ। ਤਾਂ ਲੋੜ ਹੈ ਜਿੱਥੇ ਇਹ ਬੇਟੀ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਕਿ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨਾ, ਤਾਂ ਕਿ ਅਗਲੀ ਜੋ ਵੀ ਇਹਨਾਂ ਨੇ ਜ਼ਿੰਦਗੀ ਦੇ ਡ੍ਰੀਮ ਦੇਖੇ ਨੇ, ਜਿਹੜੀ ਪੜ੍ਹਾਈ ਅੱਗੇ ਕਰਨਾ ਚਾਹੁੰਦੇ ਨੇ, ਤਾਂ ਕਿ ਆਪਣੀ ਪੜ੍ਹਾਈ ਨੂੰ ਆਸਾਨ ਕਰ ਸਕਣ। ਗੱਲ ਕਰਦੇ ਹਾਂ ਪ੍ਰਭ ਦੇ ਮਾਤਾ ਦੇ ਨਾਲ। ਹਾਂਜੀ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਕਹਿਣਾ ਜੀ, ਗਰੀਬ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਜੀ, ਬੇਟੀਆਂ ਨੂੰ ਪੜ੍ਹਾਉਣਾ ਚਾਹੀਦਾ ਜਦੋਂ ਉਹ ਪੜ੍ਹਨਾ ਚਾਹੁੰਦੀਆਂ ਨੇ ਜੀ। ਬਹੁਤ ਸਾਡੀ ਬੇਟੀ ਨੇ ਸਾਡੇ ਬਾਰੇ ਵੀ ਸੋਚਿਆ। ਅਸੀਂ ਇੰਨਾ ਵੀ ਜਾਣੀ ਦੀ ਕੋਈ ਪੜ੍ਹਿਆ ਲਿਖਿਆ ਵੀ ਹੈ ਨਹੀਂ ਸੀ ਵੀ ਘਰ 'ਚ ਵੀ ਕੋਈ ਕਹੇ ਵੀ ਪੜ੍ਹਾਉਣ ਵਾਲਾ ਵੀ ਬੇਟੀ ਤੂੰ ਪੜ੍ਹ, ਆਪਦੇ ਸਿਰ 'ਤੇ ਇਹਨੇ ਆਪਦੇ ਪੈਰਾਂ 'ਤੇ ਅਤੇ ਸਰ ਦੇ ਸਿਰ 'ਤੇ। ਸੁਖਵਿੰਦਰ ਸਿੰਘ ਧੰਨਾ ਭਦੌੜ ਵਾਲਿਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਹੜਾ ਇੱਥੇ ਤੱਕ ਲੈ ਕੇ ਆਇਆ। ਟੀਚਰ ਦੀ ਵੀ ਨਹੀਂ ਕਦੇ ਕੋਈ ਕਮੀ ਆਉਣ ਦਿੱਤੀ ਸੀ ਆਪਦੇ ਕੋਲ, ਭਾਵੇਂ ਕਿਵੇਂ ਮਰਜ਼ੀ ਲੈ ਕੇ ਆਉਂਦਾ, ਉਹਨੇ ਲਿਆਉਣਾ ਹੀ ਲਿਆਉਣਾ ਸੀ ਜੀ ਟੀਚਰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸੁਖਵਿੰਦਰ ਸਿੰਘ ਪ੍ਰਿੰਸੀਪਲ ਦਾ ਜੀ।
ਇਹ ਸੀਗੀ ਪ੍ਰਭ ਦੇ ਮਾਤਾ ਜੀ। ਤੁਸੀਂ ਦੇਖਿਆ ਕਿ ਬੇਟੀ ਨੇ ਅਚੀਵਮੈਂਟ ਕੀਤੀ ਆ। ਭਾਵੇਂ ਆਪਾਂ ਕਹਾਵਤਾਂ ਦੇ ਵਿੱਚ ਸੁਣਿਆ ਕਿ ਕੰਮ ਆਪਣਾ ਸੋਭਾ ਲੋਕਾਂ ਦੀ ਹੁੰਦੀ ਹੈ, ਬੇਸ਼ੱਕ ਇਹਨੇ ਆਪਣੀ ਪੜ੍ਹਾਈ ਆਪਣੇ ਸਟਰਗਲ ਦੇ ਤੌਰ 'ਤੇ ਕੀਤੀ ਆ, ਪਰ ਉੱਥੇ ਪਿੰਡ ਦੇ ਟੱਲੇਵਾਲ ਖੁਰਦ ਦੇ ਵਿੱਚ, ਪਿੰਡ ਟੱਲੇਵਾਲ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਇਹਨਾਂ ਦੇ ਨਾਮ ਦੀ, ਇਹਨਾਂ ਦੇ ਪਰਿਵਾਰ ਦੇ ਨਾਂ ਦੀ, ਟੱਲੇਵਾਲ ਨਾਂ ਦੀ ਪੂਰੀ ਚਰਚਾ ਕੀ। ਜਿਵੇਂ ਤੁਹਾਨੂੰ ਅੱਜ ਪ੍ਰਭ ਦੇ ਪਰਿਵਾਰ ਦੇ ਨਾਮ ਲਾਇਆ, ਸਾਡੇ ਦੋਸਤ ਬਰਾੜ ਸਾਹਿਬ ਦੇ ਨਾਮ ਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।